ਨਮਸਕਾਰ ਜੀ ਪਿਆਰੇ ਦਰਸ਼ਕੋ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਅੱਜ ਐਤਵਾਰ ਦਾ ਦਿਨ ਹੈ ਤੇ ਸਾਉਣ ਦਾ ਮਹੀਨਾ ਹੈ। ਮੌਸਮ ਤੁਹਾਡੇ ਸਾਹਮਣੇ ਹੈ, ਖੁਦ ਆਪ ਬਿਆਨ ਕਰ ਰਿਹਾ। ਸਵੇਰ ਤੋਂ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਵੀ ਪੈ ਰਹੀ ਹੈ, ਇਹ ਖਬਰਾਂ ਵੀ ਆ ਰਹੀਆਂ ਨੇ। ਤੇ ਮੈਂ ਇਹ ਵੀ ਗੁਜ਼ਾਰਿਸ਼ ਕਰਦਾ ਕਿ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਗੁਜ਼ਾਰਿਸ਼ ਜਿਹੜੀ ਬਾਰਿਸ਼ ਜਿਹੜੀ ਪੈ ਰਹੀ ਹੈ, ਤੁਸੀਂ ਕਮੈਂਟ ਦੇ ਰਾਹੀਂ ਜ਼ਰੂਰ ਦੱਸੋ। ਤੇ ਦਰਸ਼ਕੋ, ਅੱਜ ਐਤਵਾਰ ਦਾ ਦਿਨ ਹੋਣ ਕਾਰਨ ਹਰ ਇੱਕ ਆਦਮੀ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰਦਾ ਹੈ ਤੇ ਅਸੀਂ ਵੀ ਅੱਜ ਆਪਣੇ ਪਿੰਡ ਮਨਸਾਲੀ ਵਿਖੇ ਇਸ ਵੇਲੇ ਮੌਜੂਦ ਹਾਂ। ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਬਿਲਕੁਲ ਹਰਿਆਲੀ, ਹਰੇ ਦਰਖਤ ਤੇ ਬਹੁਤ ਸੋਹਣਾ ਵਾਤਾਵਰਨ ਜਿਹੜਾ ਇਸ ਵੇਲੇ ਇੱਥੋਂ ਦਾ ਹੈਗਾ ਹੈ। ਤੇ ਮੈਂ ਚਾਹਾਂਗਾ ਕਿ ਹਰ ਇੱਕ ਇਨਸਾਨ ਨੂੰ ਜੇਕਰ ਇਸ ਤਰ੍ਹਾਂ ਦਾ ਹੀ ਵਾਤਾਵਰਨ ਦੇਖਣ ਦੀ ਲੋੜ ਹੋਵੇ ਤਾਂ ਪਿੰਡਾਂ ਵੱਲ ਹੀ ਮਿਲ ਸਕਦਾ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਅਸਮਾਨ ਤੇ ਵੀ ਉੱਪਰ ਉੱਪਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਬਣ ਚੁੱਕੀਆਂ ਨੇ। ਜੇ ਅਸੀਂ ਗੱਲ ਕਰੀਏ ਖਰੜ, ਮੋਹਾਲੀ, ਚੰਡੀਗੜ੍ਹ ਦੀ, ਤਾਂ ਉੱਥੇ ਤਾਂ ਅੰਤ ਹੀ ਕੋਈ ਨਹੀਂ ਹੈਗਾ। ਜਿਹੜੀ ਖੇਤੀ ਯੋਗ ਜਿੰਨੀ ਵੀ ਜ਼ਮੀਨ ਸੀਗੀ, ਕਣਕ ਯੋਗ, ਝੋਨੇ ਯੋਗ ਜਿੰਨੀ ਜ਼ਮੀਨ ਸੀਗੀ, ਸਾਰਿਆਂ ਦੇ ਉੱਤੇ ਬਿਲਡਿੰਗਾਂ ਹੀ ਬਿਲਡਿੰਗਾਂ ਦਿਖਾਈ ਦੇ ਰਹੀਆਂ ਨੇ। ਪਰ ਲੇਕਿਨ ਸਾਨੂੰ ਇਹ ਨਹੀਂ ਸਮਝ ਆ ਰਿਹਾ ਕਿ ਇੰਨੀਆਂ ਬਿਲਡਿੰਗਾਂ ਦੇ ਵਿੱਚ ਲੋਕ ਆ ਕੇ ਕਿੱਥੋਂ ਬਸਦੇ ਹੋਣਗੇ, ਕਿਉਂਕਿ ਪਹਿਲਾਂ ਵੀ ਲੋਕ ਇੱਥੇ ਆਉਂਦੇ ਸੀ ਤੇ ਹੁਣ ਵੀ ਇੱਥੇ ਲੋਕ ਆਉਂਦੇ ਨੇ। ਪਰ ਲੇਕਿਨ ਜਿੰਨੀਆਂ ਬਿਲਡਿੰਗਾਂ ਬਣਦੀਆਂ ਜਾ ਰਹੀਆਂ ਨੇ ਦਿਨ ਪਰ ਦਿਨ, ਸਾਰੀ ਜਿਹੜੀ ਧਰਤੀ ਹੈ, ਜਿਹੜੇ ਪਾਣੀ ਜਦੋਂ ਅਸੀਂ ਮੀਂਹ ਬਾਰਿਸ਼ ਪੈਂਦੀ ਸੀਗੀ, ਜਿਹੜਾ ਪਾਣੀ ਜਿਹੜਾ ਧਰਤੀ ਤੋਂ ਹੁੰਦਾ ਹੋਇਆ ਜਿਹੜਾ ਕਿ ਨੀਚੇ ਜਾਂਦਾ ਸੀਗਾ ਤੇ ਉਹੀ ਪਾਣੀ ਅਸੀਂ ਦੁਬਾਰਾ ਪੀਂਦੇ ਹੁੰਦੇ ਸੀ। ਲੇਕਿਨ ਅੱਜ ਪਾਣੀ ਸਿੱਧਾ ਪੱਕੀ ਫਰਸ਼, ਪੱਕੀਆਂ ਸੜਕਾਂ, ਪੱਕੇ ਜਿਹੜਾ ਸਾਰਾ ਕੁਝ ਹੋਣ ਕਾਰਨ ਸਾਰਾ ਪਾਣੀ ਜਿਹੜਾ ਸਿੱਧਾ ਸਮੁੰਦਰ ਦੇ ਵਿੱਚ ਜਾਂ ਨਦੀਆਂ ਦੇ ਵਿੱਚ ਚਲੇ ਜਾਂਦਾ ਹੈ। ਪਰ ਲੇਕਿਨ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੇ ਹਾਂ ਕਿ ਅਸੀਂ ਪਾਣੀ ਬਹੁਤ ਥੱਲੇ ਚਲਾ ਗਿਆ, ਪਾਣੀ ਬਹੁਤ ਥੱਲੇ ਚਲਾ ਗਿਆ। ਪਾਣੀ ਥੱਲੇ ਜਾਣ ਦਾ ਕਾਰਨ ਮੁੱਖ ਜਿਹੜਾ ਹੈਗਾ ਉਹ ਇਹ ਹੀ ਹੈ ਜਿਹੜਾ ਕਿ ਪਾਣੀ ਧਰਤੀ ਦੇ ਵਿੱਚ ਨਹੀਂ ਜਾ ਰਿਹਾ, ਸਿੱਧਾ ਨਦੀਆਂ ਨਾਲਿਆਂ ਦੇ ਰਾਹੀਂ ਸਮੁੰਦਰ ਦੇ ਵਿੱਚ ਜਾ ਰਿਹਾ, ਜਿਸ ਕਾਰਨ ਧਰਤੀ ਜਿਹੜੀ ਹੈ ਸੁੱਕੀ ਹੁੰਦੀ ਜਾ ਰਹੀ ਹੈ। ਤੇ ਇਹ ਸਾਡਾ ਸੰਦੇਸ਼ ਹੈ ਸਭ ਨੂੰ ਕਿ ਬਿਲਕੁਲ ਜੀ ਪੁਰਾਣੀ ਜਿਹੜੀ ਸੰਸਕ੍ਰਿਤੀ, ਸੱਭਿਆਚਾਰ ਜਿਹੜਾ ਉਹਨੂੰ ਤੁਸੀਂ ਮੰਨਣਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ। ਤੇ ਪੁਰਾਣੇ ਵੇਲੇ ਕਿਵੇਂ ਹੁੰਦੇ ਸੀਗੇ, ਉਹਨਾਂ ਨੂੰ ਚੀਜ਼ਾਂ ਨੂੰ ਸਾਨੂੰ ਕਿਤਾਬਾਂ ਦੇ ਰਾਹੀਂ ਪੜ੍ਹਨਾ ਚਾਹੀਦਾ। ਤੇ ਇਹ ਸਾਡਾ ਸ਼ੁਭ ਸੰਦੇਸ਼ ਤੁਸੀਂ ਤੁਹਾਡੇ ਸਾਰਿਆਂ ਲਈ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।